ਸਤਿ ਸ਼੍ਰੀ ਅਕਾਲ ਬਾਈ ਜੀ, ਆਪਾਂ ਖੜੇ ਸੀ ਨਹਿਰਾਂ ਦੇ ਪੁਲਾਂ ਤੇ ਤੇ ਬਾਈ ਇਹ ਨਹਿਰਾਂ ਦੇ ਪੁਲਾਂ ਤੇ ਤੁਹਾਨੂੰ ਅੱਜ ਦਿਖਾਉਣਾ ਚਾਹੁੰਦੇ ਆ ਵੀ ਤੁਸੀਂ ਦੇਖੋ ਨਹਿਰਾਂ ਦਾ ਪਾਣੀ ਕਿੰਨਾ ਗੰਦਾ ਹੋ ਚੁੱਕਿਆ ਹੈਗਾ। ਆਹ ਤੁਸੀਂ ਦੇਖ ਲਓ ਬਾਈ ਜੀ, ਇਹ ਦੋ ਨਹਿਰਾਂ ਜਾਂਦੀਆਂ ਨੇ ਜੋ ਕਿ ਹਰੀਕਿਆ ਤੋਂ ਆਉਂਦੀਆਂ ਨੇ ਤੇ ਇੱਕ ਇਹਨਾਂ ਤੋਂ ਰਾਸਤਾ ਨਿਕਲ ਜਾਂਦੀ ਆ ਤੇ ਇੱਕ ਆਪਣੇ ਹੀ ਪੰਜਾਬ 'ਚ ਰਹਿ ਜਾਂਦੀ ਆ। ਤੇ ਹਾਲ ਦੇਖੋ ਬਈ, ਪਾਣੀ ਦੇਖੋ ਕਿੰਨਾ ਗੰਦਾ ਪਾਣੀ ਆ। ਤੇ ਬਾਕੀ ਲੋਕੀ ਕਿਹੜਾ ਚੰਗੇ ਨੇ, ਉਹਨਾਂ ਦਾ ਵੀ ਹਾਲ ਦੇਖ ਲਓ ਕਿਵੇਂ ਗੰਦ ਖਿਲਾਰਿਆ ਇੱਥੇ। ਤੇ ਇਹ ਜਿਹੜਾ ਗੰਦ ਖਿਲਾਰਿਆ ਇਹ ਆਪਣੇ ਲੋਕਾਂ ਨੇ ਹੀ ਖਿਲਾਰਿਆ, ਪੰਜਾਬ ਵਾਲਿਆਂ ਨੇ ਹੀ ਖਿਲਾਰਿਆ ਹੈਗਾ। ਤੁਸੀਂ ਆਹ ਦੇਖ ਲਓ ਵੀ ਇੰਨਾ ਗੰਦ, ਇਹ ਹੁਣ ਜਦੋਂ ਮੀਂਹ ਆਇਆ, ਹਨੇਰੀ ਆਈ ਤੇ ਇਹਨੇ ਚੱਕ ਕੇ ਪਾਣੀ 'ਚ ਹੀ ਜਾਣਾ ਤੇ ਇਹ ਪਾਣੀ ਲੋਕਾਂ ਨੇ ਪੀਣਾ ਤੇ ਫਿਰ ਇਹਦੇ ਤੋਂ ਹੀ ਕੈਂਸਰ ਨਿਕਲਦਾ ਤੇ ਉਹ ਟ੍ਰੇਨ ਜਾਂਦੀ ਆ ਬੀਕਾਨੇਰ ਨੂੰ। ਤੇ ਫੇਰ ਕਹਿ ਦਿੰਦੇ ਆ ਪੰਜਾਬ ਬਿਮਾਰੀਆਂ ਬਹੁਤ ਆ, ਬਿਮਾਰੀਆਂ ਤਾਂ ਅਸੀਂ ਫੈਲਾਈਆਂ ਕਿਉਂਕਿ ਅਸਾਂ- ਅਸੀਂ ਕੇਅਰ ਨਹੀਂ ਕਰਦੇ। ਸਾਨੂੰ ਸੋਚਣਾ ਚਾਹੀਦਾ ਬਈ ਗੰਦ ਦੇਖੋ, ਇਹ ਕੌਣ ਲੋਕ ਨੇ ਜਿਨ੍ਹਾਂ ਨੂੰ ਇੰਨਾ ਨਹੀਂ ਪਤਾ ਸੀ ਕੰਨੀ ਤੇ ਗੰਦ ਪਹਿਲਾਂ ਸਿੱਟੀ ਜਾਂਦੇ ਆ, ਇਹ ਗੰਦ ਪਹਿਲਾਂ ਮੀਂਹ ਨਾਲ ਹਨੇਰੀ ਨਾਲ ਉੱਡ ਕੇ ਪਾਣੀ 'ਚ ਜਾਊਗਾ। ਯਾਰ ਲੋਕਾਂ ਨੇ ਸ਼ਰਮ ਲਾਤੀ ਬਈ। ਲੱਖੇ ਨੂੰ ਕਈ ਸਾਲ ਹੋ ਗਏ ਕਿਲਦੇ ਨੂੰ, ਤੁਹਾਡੇ ਅੱਗੇ ਫਰਿਆਦਾਂ ਕਰਦੇ ਨੂੰ, ਤੁਹਾਨੂੰ ਤਾਨੇ, ਤੁਹਾਨੂੰ ਹਰ ਇੱਕ ਤਰੀਕੇ ਨਾਲ ਕਿਵੇਂ ਉਹ ਬੰਦਾ ਤੁਹਾਨੂੰ ਕਹਿ ਸਕਦਾ ਸੀ, ਉਹਨੇ ਆਪਦਾ ਜ਼ੋਰ ਲਾ ਲਿਆ, ਤੁਹਾਡੇ ਕੰਨ ਤੇ ਜੂੰ ਨਹੀਂ ਸਰਕੀ। ਯਾਰ ਸੋਚ ਲਓ, ਤੁਸੀਂ ਦੇਖ ਲਓ ਵੀ ਪਾਣੀ ਕਿੰਨਾ ਗੰਦਾ ਆਉਂਦਾ, ਕਿ ਇਹ ਜਿਹੜੇ ਪਾਣੀ ਪੀਣਗੇ ਤੇ ਉਹਨਾਂ ਨੂੰ ਕੈਂਸਰ ਨਾ ਹੋਊ ਤਾਂ ਹੋਰ ਕੀ ਹੋਊ, ਉਹ ਇਹਦੇ ਨਾਲ ਭਲਵਾਨ ਬਣ ਜਾਣਗੇ। ਆਹ ਦੇਖੋ ਬਈ, ਪਾਣੀ ਤਾਂ ਪਹਿਲਾਂ ਹੀ ਬਹੁਤ ਕਾਲਾ ਤੁਰਿਆ ਆਉਂਦਾ ਗਾ, ਜ਼ਹਿਰੀਲਾ ਪਾਣੀ, ਫੈਕਟਰੀਆਂ ਦਾ ਗੰਦ ਪੈਲ ਚੱਕ ਕੇ ਨਹਿਰਾਂ ਚ ਆਉਂਦਾ ਤੇ ਅੱਗੇ ਲੋਕ ਪੀਂਦੇ ਨੇ ਪੰਜਾਬ ਦੇ। ਤੇ ਹਾਲ ਦੇਖ ਲਓ ਤੁਸੀਂ ਫਿਰ, ਤਾਂ ਹੀ ਮੁਕਤਸਰ ਪਰਲੇ ਏਰੀਏ 'ਚ ਟ੍ਰੇਨਾਂ ਦੀਆਂ ਟ੍ਰੇਨਾਂ ਦੂਜੇ ਸੂਬਿਆਂ 'ਚ ਜਾਂਦੀਆਂ ਨੇ। ਬਾਕੀ ਬਈ ਕੱਲ ਨੂੰ ਚੌਵੀ ਅਗਸਤ ਆ, ਦਿਨ ਸ਼ਨੀਵਾਰ ਆ, ਕੱਲ ਨੂੰ ਸਵੇਰੇ ਦਸ ਵਜੇ ਵੇਰਕਾ ਪਲਾਂਟ ਲੁਧਿਆਣਾ ਤੋਂ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਬੁੱਤ ਤੱਕ ਰੋਹ ਮਾਰਚ ਕੀਤਾ ਜਾਊਗਾ, ਰੋਸ ਮਾਰਚ ਕੀਤਾ ਜਾਊਗਾ। ਬਾਈ ਜੀ ਵੱਧ ਤੋਂ ਵੱਧ ਉੱਥੇ ਪਹੁੰਚੋ, ਕਿਉਂਕਿ ਜੇ ਅਸੀਂ ਆਪਣੇ ਧੀ ਪੁੱਤ ਬਚਾਉਣਾ ਚਾਹੁੰਦੇ ਆ, ਆਪਣੀਆਂ ਪੀੜ੍ਹੀਆਂ ਬਚਾਉਣਾ ਚਾਹੁੰਦੇ ਆ, ਆਪਦੇ ਫਿਊਚਰ ਬਚਾਉਣਾ ਚਾਹੁੰਦੇ ਹੋ, ਸਾਡੇ ਬਾਲ ਬੱਚੇ ਅੱਗੇ ਜਾ ਕੇ ਕੀ ਕਰਨਗੇ, ਕਿ ਆਹ ਗੰਦ ਹੀ ਪੀਣਗੇ? ਜੇ ਅਸੀਂ ਅੱਜ ਨਾ ਰੋਕਿਆ ਤਾਂ ਰੋਕੂ ਕੌਣ ਬਾਈ ਜੀ? ਜੇ ਤੁਸੀਂ ਆਪ ਅੱਗੇ ਨਹੀਂ ਲੱਗ ਸਕਦੇ ਤਾਂ ਜਿਹੜੇ ਬੰਦੇ ਅੱਗੇ ਲੱਗੇ ਨੇ ਲੱਖੇ ਬਾਈ ਹੋਣੀ, ਤੇ ਉਹਨਾਂ ਦਾ ਵੱਧ ਚੜ ਕੇ ਸਾਥ ਦਿਓ ਤੇ ਕੱਲ ਨੂੰ ਦਿਖਾ ਦਿਓ ਉੱਥੇ ਜਿਹੜੀਆਂ ਫੈਕਟਰੀਆਂ ਗੰਦ ਪੈਲ ਹੋਰ ਜੋ ਵੀ ਆ ਗੰਦ ਪੈਲ ਪਾਣੀ 'ਚ ਸਿੱਟੀ ਤੁਰੇ ਆਉਂਦੇ, ਉਹਨਾਂ ਨੂੰ ਦਿਖਾ ਦਿਓ ਵੀ ਲੋਕੀ ਇਕੱਠੇ ਹੋ ਚੁੱਕੇ ਨੇ, ਪੰਜਾਬ ਦੇ ਲੋਕ ਜਾਗਰੂਕ ਹੋ ਚੁੱਕੇ ਨੇ, ਹੁਣ ਇਹਨਾਂ ਦੀ ਮਨਮਰਜ਼ੀ ਨਹੀਂ ਚੱਲਣੀ। ਤੇ ਸਰਕਾਰਾਂ ਨੂੰ ਵੀ ਪਤਾ ਲੱਗ ਜੇ ਬਾਈ ਜੀ, ਵੀ ਹੁਣ ਲੋਕਾਂ ਦੇ ਵਿੱਚ ਜਾਗਰੂਕਤਾ ਆ ਗਈ ਆ, ਲੋਕਾਂ ਨੂੰ ਪਤਾ ਗਾ। ਅੱਗੇ ਤੁਸੀਂ ਗੰਦ ਪੈਲ ਜੋ ਵੀ ਪਾਣੀ ਵਿੱਚ ਸਿੱਟੀ ਗਏ ਜਾਂ ਪਿਆਈ ਗਏ, ਪਰ ਹੁਣ ਲੋਕੀ ਕੋਈ ਪਾਣੀ ਨਹੀਂ ਪੀਣਗੇ। ਇਹ ਕੱਲ੍ਹ ਨੂੰ ਬੰਨ ਵੱਜੂਗਾ ਤੇ ਜਾਂ ਫਿਰ ਸਰਕਾਰਾਂ ਨੂੰ ਆਪਣੇ ਆਪ ਤੇ ਕੰਟਰੋਲ ਕਰਨਾ ਪਊਗਾ ਤੇ ਕੋਈ ਇਹਦੇ ਹੱਲ ਲੱਭਣੇ ਪੈਣਗੇ। ਤੇ ਜਿਹੜੀਆਂ ਇਹ ਵੱਡੀਆਂ ਵੱਡੀਆਂ ਫੈਕਟਰੀਆਂ ਬਘਿਆੜ, ਜਿਹੜੇ ਲੋਕਾਂ ਨੂੰ ਜਿਨ੍ਹਾਂ ਨੇ ਬਿਮਾਰ ਕਰਨ ਦਾ ਠੇਕਾ ਲੈ ਰੱਖਿਆ ਹੋਇਆ ਲੋਕਾਂ ਨੂੰ, ਉਹਨਾਂ ਨੂੰ ਵੀ ਸੋਚਣ ਲਈ ਮਜਬੂਰ ਹੋਣਾ ਪਊਗਾ। ਆਹ ਦੇਖ ਲਓ ਬਾਈ ਜੀ, ਕਿੱਧਰ ਨਜ਼ਰ ਮਾਰੋਗੇ, ਗੰਦ ਹੀ ਗੰਦ ਪਿਆ। ਆਪਾਂ ਕਿਹੜਾ ਚੰਗੇ ਆ? ਘੱਟੋ ਘੱਟ ਅਸੀਂ ਤਾਂ ਕੰਟਰੋਲ ਕਰ ਸਕਦੇ ਆ। ਕੀ ਮਜਾਲ ਆ ਕੋਈ ਆਏ ਸੈੱਟ ਜੇ। ਜਦੋਂ ਦੇਖਦੇ ਆ ਅਗਲੇ ਨੂੰ ਪਿਆਰ ਨਾਲ ਸਮਝਾਇਆ ਕਰੋ, ਨਹੀਂ ਸਮਝਦਾ ਤਾਂ ਵੱਧਰੀ ਬਣਾ ਦਿਆ ਕਰੋ ਅਗਲੇ ਦੀ। ਚਾਰ ਲੋਕ ਦੇਖ ਕੇ ਵੀ ਨਾ ਸੋਚਣ। ਅਸੀਂ ਨਲਕੇ ਵੀ ਲਵਾ ਸਕਦੇ ਆ, ਅਸੀਂ ਸੇਵਾ ਵੀ ਕਰ ਸਕਦੇ ਆ, ਪਰ ਅਸੀਂ ਆ ਗੰਦ ਜੋ ਸੱਟ ਕੇ ਜਾਂਦੇ ਆ ਤੇ ਅਸੀਂ ਇਹ ਨਹੀਂ ਰੋਕ ਸਕਦੇ। ਸ਼ਰਮ ਆਉਣੀ ਚਾਹੀਦੀ ਹੈ ਬਾਈ ਜੀ। ਤੇ ਕੱਲ੍ਹ ਨੂੰ ਵੱਧ ਤੋਂ ਵੱਧ ਲੁਧਿਆਣੇ ਪਹੁੰਚੋ। ਜੋ ਆਪਣਾ ਮੁੱਦਾ ਚੱਲਦਾ ਪਿਆ ਗਾ, ਗੰਦੇ ਪਾਣੀ ਜੋ ਆਪਾਂ ਨੂੰ ਪਿਆਏ ਜਾ ਰਹੇ ਨੇ, ਸਾਡੀਆਂ ਫਸਲਾਂ ਨੂੰ, ਸਾਡੀਆਂ ਨਸਲਾਂ ਨੂੰ ਬਰਬਾਦ ਕੀਤਾ ਜਾ ਰਿਹਾ, ਉਹਦੇ ਲਈ ਕੱਲ੍ਹ ਨੂੰ ਮਤਲਬ ਚੌਵੀ ਅਗਸਤ ਦੋ ਹਜ਼ਾਰ ਚੌਵੀ ਕੱਲ੍ਹ ਸ਼ਨੀਵਾਰ ਨੂੰ ਸਵੇਰ ਦਸ ਵਜੇ ਬਾਈ ਜੀ ਵੇਰਕਾ ਪਲਾਟ ਲੁਧਿਆਣਾ ਤੋਂ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਬੁੱਤ ਤੱਕ ਰੋਸ ਮਾਰਚ ਕੀਤਾ ਜਾ ਰਿਹਾ। ਵੱਧ ਤੋਂ ਵੱਧ ਪਹੁੰਚੋ ਬਾਈ ਜੀ, ਸਵੇਰ ਦਸ ਵਜੇ ਪਹੁੰਚੋ। ਜੇ ਅਸੀਂ ਆਪ ਨਹੀਂ ਕੁਝ ਕਰ ਸਕਦੇ ਤਾਂ ਜੇ ਲੱਖੇ ਬਾਈ ਹੋਣੀ ਕੁਝ ਕਰਦੇ ਆ, ਉਹਨਾਂ ਦਾ ਸਾਥ ਦਿਓ। ਗਲਤੀ ਪਲਤੀ ਮਾਫ। ਸਤਿ ਸ੍ਰੀ ਅਕਾਲ ਜੀ।